Jail warder ਸੁਣਿਆ ਹੀ ਸੀਗਾ ਤੁਸੀਂ ਪਿਛਲੇ ਦਿਨਾਂ ਦੇ ਵਿੱਚ, 451 ਪੋਸਟਾਂ ਹੈ ਤੇ ਸਭ ਤੋਂ ਵੱਡੀ ਗੱਲ, ਇਹ ਉਹ ਪੋਸਟ ਹੈ ਜਿਹੜੀ ਕਿ ਪਲੱਸ 2 ਬੇਸ ਹੈ। ਤੇ ਗਾਇਜ਼, ਐਕਚੁਅਲੀ ਦੇ ਵਿੱਚ ਅੱਜ ALERT ਕਿਉਂ ਦੇ ਰਿਹਾ ਤੁਹਾਨੂੰ? ਇਹ ALERT ਹੈ Last Date ਦਾ, ਕਿਉਂਕਿ ਅਗਰ ਤੁਸੀਂ ਨਹੀਂ ਸੰਭਾਲਿਆ ਆਪਦੇ ਆਪ ਨੂੰ ਤਾਂ ਸੰਭਾਲ ਲਓ ਗਾਇਜ਼, ਕਿਉਂਕਿ ਫਿਰ ਬਾਅਦ ਵਿੱਚ ਤੁਸੀਂ ਫੋਨ ਕਰਦੇ ਹੋ ਕਿ ਸਰ, ਕਿ ਹੁਣ ਡੇਟ ਐਕਸਟੈਂਡ ਹੋ ਸਕਦੀ ਹੈ, ਕਿ ਦੁਬਾਰਾ ਕੋਈ ਨੋਟਿਸ ਆਏਗਾ ਕਿ ਨਹੀਂ ਆਏਗਾ। ਤਾਂ ਇਸ ਦੇ ਉੱਪਰ ਵੈਸੇ ਗੱਲ ਕਰਨ ਦੇ ਲਈ ਮੈਂ ਤੁਹਾਨੂੰ ਹੋਰ ਮਿਲਾਨਾ ਚਾਹੂੰਗਾ ਆਪਣੇ ਇੱਕ ਟੀਚਰ ਹਰਪ੍ਰੀਤ ਸਰ ਦੇ ਨਾਲ, ਰਾਈਟ, ਤਾਂ ਜੋ ਕਿ ਤੁਹਾਡੇ ਹੋਰ ਕੁਝ ਨਾਲ ਕੁਝ ਖਾਸ ਗੱਲਾਂ ਕਰਨ ਵਾਲੇ ਆ। ਤਾਂ ਬਿਲਕੁਲ ਸਰ, ਆਓ ਤੇ ਇਹਨਾਂ ਨਾਲ ਡਿਸਕਸ਼ਨ ਕਰੋ ਇਸ ਪੁਆਇੰਟ ਤੇ।
ਹਾਂਜੀ ਬੇਟਾ, ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ। ਸਾਰੇ ਠੀਕ ਹੋਵੋਗੇ। ਹੁਣ ਵਿਚਾਰੇ ਕਈ ਮੇਰੇ ਦੋਸਤ ਸੋਚਦੇ ਹੋਣਗੇ, ਉਹਨਾਂ ਦਾ ਪੰਜਾਬ ਪੁਲਿਸ ਦਾ ਪੇਪਰ ਕਲੀਅਰ ਨਹੀਂ ਹੋਇਆ ਨਾ, ਵਿਚਾਰੇ ਬਹੁਤ ਦੁਖੀ ਹੋਣਗੇ ਵੀ ਇਹ ਸਾਡਾ ਪੇਪਰ ਇੱਕ ਜਾਂ ਦੋ ਨੰਬਰਾਂ ਤੇ ਰਹਿ ਗਿਆ, ਅਸੀਂ ਅੱਗੇ ਕੀ ਕਰੀਏ, ਠੀਕ ਹੈ ਨਾ? ਹੁਣ ਉਹਨਾਂ ਨੂੰ ਘਬਰਾਉਣ ਦੀ ਬਿਲਕੁਲ ਕੋਈ ਵੀ ਲੋੜ ਨਹੀਂ। ਸਰ ਨੇ ਜਿਵੇਂ ਦੱਸਿਆ ਹੈਗਾ ਵੀ ਜੇਲ੍ਹ ਵਾਰਡਨ ਦੀ Last Date ਆਪਣੇ ਕੋਲੇ 24 ਅਗਸਤ ਹੈਗਾ। ਸਭ ਤੋਂ ਪਹਿਲਾਂ ਤਾਂ ਜਾ ਕੇ ਜਿਹੜੇ ਬੱਚੇ ਨੇ ਫਾਰਮ ਨਹੀਂ ਭਰਿਆ, ਆਪਦਾ 24 ਅਗਸਤ ਤੋਂ ਪਹਿਲਾਂ ਪਹਿਲਾਂ ਫਾਰਮ ਭਰੋ ਤੇ ਫਿਰ ਇਹਦੀ ਆਪਾਂ ਤਿਆਰੀ ਸਟਾਰਟ ਕਰਦੇ ਹਾਂ ਜੇਲ੍ਹ ਵਾਰਡਨ ਦੀ, ਕਿਉਂਕਿ ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜਾ ਪੰਜਾਬ ਪੁਲਿਸ ਦਾ ਨੋਟੀਫਿਕੇਸ਼ਨ ਹੈਗਾ, ਉਹ ਜਨਵਰੀ ਦੇ ਵਿੱਚ ਆਊਗਾ। ਉਹ ਤੋਂ ਪਹਿਲਾਂ ਆਪਣੇ ਕੋਲ ਦੋ ਪੇਪਰ ਨੇ, ਇੱਕ ਜੇਲ੍ਹ ਵਾਰਡਨ ਦਾ ਹੈਗਾ ਤੇ ਇੱਕ ਆਪਣੇ ਕੋਲ 1650 ਪੋਸਟਾਂ ਆਉਣਗੀਆਂ। ਤੁਹਾਨੂੰ ਪਤਾ ਭਗਵੰਤ ਮਾਨ ਨੇ 15 ਅਗਸਤ ਤੇ ਉਹਨਾਂ ਦੀ ਅਨਾਉਂਸਮੈਂਟ ਕੀਤੀ ਹੈ। ਬਾਕੀ ਜੋ ਵੀ ਬੈਚ ਦੀ ਫੀਸ ਆ ਜਾਂ ਆਪਣਾ ਬੈਚ ਕਦੋਂ ਸਟਾਰਟ ਹੋਣਾ, ਉਹ ਤੁਹਾਨੂੰ ਸਰ ਦੱਸ ਦੇਣਗੇ ਆਪਣੇ ਜਿਹੜੇ ਗਰੁੱਪ ਦੇ ਨੰਬਰਾਂ ਬਾਰੇ ਉਹ ਦੇ ਦਿਓ।
ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਇਨਫੋਰਮ ਕਰਨਾ ਚਾਹੂੰਗਾ, ਦੇਖੋ, ਇਸ ਟਾਈਮ ਤੁਸੀਂ ਸਾਰੇ ਜਣੇ ਸਕੈਨ ਕੋਡ ਦੇਖ ਪਾ ਰਹੇ ਹੋ ਤੁਹਾਡੀ ਸਕਰੀਨ ਤੇ। ਸਭ ਤੋਂ ਪਹਿਲਾਂ ਦਾ ਸਨੈਪਸ਼ਾਟ ਲੈ ਲਓ। ਇਹ ਸਕੈਨ ਕੋਡ ਕਿਉਂ ਜ਼ਰੂਰੀ ਹੈ? ਤੁਸੀਂ ਦੇਖ ਸਕਦੇ ਹੋ, ਗਵਰਨਮੈਂਟ ਜੌਬਸ ਦੇ ਨਾਲ ਜਿਹੜੀ ਜੁੜੀ ਹੋਈ ਹਰ ਇੱਕ ਅਪਡੇਟ ਨੂੰ ਤੁਸੀਂ ਸਹੀ ਸਮੇਂ ਤੇ ਪ੍ਰਾਪਤ ਕਰਨ ਦੇ ਲਈ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਟੋਟਲੀ ਫ੍ਰੀ ਹੈ, 1 ਰੁਪਿਆ ਵੀ ਇਸ ਦੇ ਲਈ ਕੋਈ ਚਾਰਜ ਨਹੀਂ ਹੈ। ਤੇ ਬਾਕੀ ਗਾਇਜ਼, ਇੱਕ ਗੁੱਡ ਨਿਊਜ਼ ਤੁਹਾਡੇ ਵਾਸਤੇ ਹੈ, ਜਦੋਂ ਬੈਚ ਸ਼ੁਰੂ ਹੋ ਰਿਹਾ 27 ਅਗਸਤ ਤੋਂ, ਤੇ ਤੁਸੀਂ ਗਾਇਜ਼ ਪ੍ਰੋਪਰ ਡੈਮੋਜ਼ ਲਗਾ ਸਕਦੇ ਹੋ 25 ਅਗਸਤ ਤੋਂ ਆਪਣੇ YouTube channel ਤੇ। ਪ੍ਰੋਪਰ ਹਰ ਇੱਕ ਟੀਚਰ ਦੇ ਲਈ, ਹਰ ਇੱਕ ਟੀਚਰ ਐਕਸਪੀਰੀਅੰਸ ਹੈ। ਸਭ ਤੋਂ ਵੱਡੀ ਗੱਲ, ਇੱਕ ਵੀ ਟੀਚਰ ਕੋਈ ਫਰੈਸ਼ਰ ਨਹੀਂ ਹੈ। ਮਿਨੀਮਮ ਤੋਂ ਮਿਨੀਮਮ 3 ਤੋਂ 4-4 ਸਾਲ ਦਾ ਹਰ ਟੀਚਰ ਨੂੰ ਐਕਸਪੀਰੀਅੰਸ ਹੈ। ਕੋਈ ਫਰੈਸ਼ਰਸ ਤੁਹਾਨੂੰ ਡਾਇਰੈਕਟਲੀ ਕੋਈ ਟੀਚ ਕਰਨ ਨਹੀਂ ਆ ਰਿਹਾ ਹੈ। ਇੱਕ ਸਭ ਤੋਂ ਬਹੁਤ ਤੁਹਾਡੇ ਲਈ ਗੁੱਡ ਨਿਊਜ਼ ਐਟ ਪ੍ਰੈਜ਼ੈਂਟ ਕਿ ਜਿਹੜੇ ਵੀ ਨਵੇਂ ਸਟੂਡੈਂਟਸ ਟੈਟ ਬਜ਼ਰ ਅਕੈਡਮੀ ਦੇ ਨਾਲ ਜੁੜਨ ਜਾ ਰਹੇ ਹੈ, ਰਾਈਟ, ਤਾਂ ਉਹਨਾਂ ਦੇ ਲਈ ਇਹ ਬੈਚ ਵੈਸੇ 4000 ਦਾ ਰਹਿੰਦਾ ਹੈ, ਪਰ ਜਸਟ 1499 ਦਾ ਇਹ ਬੈਚ ਤੁਹਾਡਾ ਹੋਣ ਵਾਲਾ ਹੈ। ਤੇ ਤੁਸੀਂ ਇਹ ਮੰਨ ਲਓ ਕਿ ਤੁਹਾਡੇ ਨਾਲ ਇੰਨਾ ਪ੍ਰੋਮਿਸ ਰਿਹਾ ਕਿ ਜਦੋਂ ਤੱਕ jail warder ਦਾ ਪੇਪਰ ਨਹੀਂ ਹੁੰਦਾ, ਅਗਰ 6 ਮੰਥਸ ਵਿੱਚ ਨਹੀਂ ਹੁੰਦਾ jail warder ਦਾ ਪੇਪਰ, ਪਹਿਲੀ ਗੱਲ 6 ਮੰਥਸ ਦੀ ਵੈਲਿਡਿਟੀ ਤੁਹਾਨੂੰ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਜੋ ਵੀ ਕੋਸਟ ਹੋਏਗੀ, ਉਹ ਅਕੈਡਮੀ ਆਪਣੇ ਆਪ ਮੈਨੇਜ ਕਰੇਗੀ। ਤੁਸੀਂ 1 ਰੁਪਿਆ ਵੀ ਉਸ ਤੋਂ ਐਕਸਟਰਾ ਨਹੀਂ ਦੇਣਾ ਹੋਊਗਾ। ਅਗਰ ਪੇਪਰ ਬਾਈ ਚਾਂਸ 8 ਮੰਥਸ ਬਾਅਦ ਹੁੰਦਾ ਜਾਂ 9 ਬਾਅਦ ਹੁੰਦਾ, ਪਹਿਲੀ ਗੱਲ ਤਾਂ ਸਰ, ਮੇਰੇ ਅਕੋਰਡਿੰਗ ਇੰਨਾ ਟਾਈਮ ਨਹੀਂ ਲੱਗਣ ਵਾਲਾ।
ਸਰ, 3 ਜਾਂ 4 ਮਹੀਨੇ ਚ ਆਪਾਂ ਸਿਲੇਬਸ ਕਵਰ ਕਰਵਾ ਦਾਂਗੇ ਆਰਾਮ ਨਾਲ।
ਹਾਂ, ਨਹੀਂ ਸਰ, ਜੇ ਪੇਪਰ ਹੋਣ ਦੀ ਉਮੀਦ ਆਪਾਂ ਕਦੋਂ ਤੱਕ ਦੀ ਰੱਖ ਸਕਦੇ ਹਾਂ?
ਜਨਵਰੀ ਜਾਂ ਫਰਵਰੀ ਦੇ ਵਿੱਚ ਸਰ।
ਤਾਂ ਬਸ ਹੁਣ ਤੁਹਾਨੂੰ ਕੁਝ ਨਾ ਕੁਝ ਏਦਾਂ ਦੀਆਂ ਚੀਜ਼ਾਂ ਆਪ ਵੀ ਕਲੀਅਰ ਹੋ ਪਾ ਰਹੀਆਂ ਹੋਣਗੀਆਂ। ਤੇ ਇੱਕ ਹੋਰ, ਹਾਂਜੀ।
ਇੱਕ ਸਰ, ਬੱਚੇ ਨੂੰ ਆਹ ਜਿਹੜੀ ਫੀਸ ਹੈ ਨਾ, ਇਹ ਕਲੀਅਰ ਕਰ ਦਿਓ, ਆਫਲਾਈਨ ਤੇ ਆਨਲਾਈਨ ਦੀ ਅਲੱਗ-ਅਲੱਗ ਦੋਨੋਂ ਕਲੀਅਰ ਕਰ ਦਿਓ।
ਹਾਂਜੀ, ਇਹ ਸਰ ਬਿਲਕੁਲ ਆਪਣੀ ਐਪ ਤੇ ਹੈਗੇ ਆ, ਬਹੁਤ ਹੀ ਨੋਮੀਨਲ ਫੀਸ ਰੱਖੀ ਗਈ ਹੈ। ਐਂਡ ਗਾਇਜ਼, ਅਗਰ ਤੁਸੀਂ ਦੇਖੋਗੇ, ਜਿਹੜੇ ਓਲਡ ਸਟੂਡੈਂਟ ਹੈਗੇ ਆ, ਖਾਸ ਤੌਰ ਤੇ ਉਹਨਾਂ ਲਈ, ਓਲਡ ਸਟੂਡੈਂਟ ਦਾ ਮਤਲਬ ਹੈ ਕਿ ਪਹਿਲਾਂ ਤੁਸੀਂ ਕੋਈ ਵੀ XYZ ਕੋਈ ਵੀ ਆਪਣਾ ਬੈਚ ਰੈਡ ਬਜ਼ਰ ਅਕੈਡਮੀ ਤੋਂ ਪਰਚੇਸ ਕੀਤਾ ਹੈ, ਤਾਂ ਇਹ ਬੈਚ ਤੁਹਾਨੂੰ ਸਿਰਫ ਮਿਲਣ ਵਾਲਾ 999। ਹਰ ਇੱਕ ਲੈਕਚਰ ਤੁਹਾਡੇ ਲਈ ਡੇਲੀ ਬੇਸਿਸ ਤੇ ਲਗਵਾਇਆ ਜਾਏਗਾ, ਚਾਹੇ ਉਹਦੇ ਚ ਕਰੰਟ ਅਫੇਅਰਸ ਹੋਏ, ਰਾਈਟ, ਚਾਹੇ ਮੈਥਮੈਟਿਕਸ ਦਾ ਹੈ, ਰੀਜ਼ਨਿੰਗ ਹੈ, ਇੰਗਲਿਸ਼ ਹੈ, ਪੰਜਾਬੀ ਹੈ, ਕੰਪਿਊਟਰ ਹੈ, ਰਾਈਟ, ਜਾਂ ਹੋਰ ਵੀ ਜਿਹੜੇ ਸਬਜੈਕਟ ਸਪੈਸੀਫਿਕ, ਕਿਉਂਕਿ psssb board ਨੇ ਸਰ ਮੇਰੇ ਅਕੋਰਡਿੰਗ ਇਹੀ ਸਬਜੈਕਟਸ ਆਪਣੇ ਸਾਹਮਣੇ ਰੱਖੇ ਹੋਏ ਹੈ, ਤਾਂ ਇਹ ਤਕਰੀਬਨ ਜੋ 6 ਸਬਜੈਕਟਸ ਤੁਹਾਡੇ ਖਾਸ ਤੌਰ ਤੇ ਰਹਿੰਦੇ ਹੈਗੇ ਆ, ਜਾਂ ਪੰਜਾਬੀ ਦਾ ਪੇਪਰ A ਵੀ ਹੈ। ਤੇ ਇੱਕ ਗੁੱਡ ਨਿਊਜ਼ ਇਹ ਵੀ ਹੈ ਕਿ ਵੈਸੇ ਤੁਹਾਡੇ ਲਈ ਟੈਸਟ ਬੈਚ ਵੀ ਲਾਂਚ ਕਰਨ ਜਾ ਰਹੇ ਹਾਂ, ਉਹ ਸ਼ੁਰੂ ਹੋ ਰਿਹਾ 25 ਤਾਰੀਖ ਤੋਂ।
ਅਗਸਤ।
ਹਾਂ, 25 ਅਗਸਤ ਤੋਂ। ਤੇ ਇਹ ਬੈਚ ਵੈਸੇ ਤੁਹਾਡੇ ਲਈ 27 ਅਗਸਤ ਤੋਂ ਹੈ ਹੀ ਹੈ। ਤੇ ਈਵਨ ਇੱਕ ਮੌਕ ਟੈਸਟ ਵੀ ਅਰੇਂਜ ਕਰ ਰਹੇ ਹਾਂ। ਉਹ ਮੌਕ ਟੈਸਟ ਕਦੋਂ ਦਾ ਹੈ? ਤਾਂ ਉਹ ਮੌਕ ਟੈਸਟ ਜਿਹੜਾ ਹੈਗਾ ਤੁਸੀਂ 5 ਸਤੰਬਰ ਨੂੰ ਦੇ ਸਕਦੇ ਹੋ। ਇਹ ਸਾਰੀਆਂ ਨਿਊਜ਼ ਤੁਹਾਡੇ ਲਈ ਕੁਝ ਅਪਡੇਟਸ ਹੈਗੀਆਂ ਵੈਸੇ। ਤਾਂ ਜਿਹੜੇ ਵੀ ਸਟੂਡੈਂਟਸ ਮੌਕ ਟੈਸਟ ਦੇਣਾ ਚਾਹਣਗੇ, ਉਹ ਫ੍ਰੀ ਹੋਏਗਾ। ਖਾਸ ਤੌਰ ਤੇ ਪਹਿਲੇ ਤਿੰਨ ਟੌਪ ਕਰਨ ਵਾਲੇ ਸਟੂਡੈਂਟਸ ਨੂੰ ਅਸੀਂ ਸਕਾਲਰਸ਼ਿਪ ਦੇਣ ਵਾਲੇ ਹਾਂ। ਤੇ ਜਿਹੜਾ ਇਹ ਆਨਲਾਈਨ ਬੈਚ ਹੋਏਗਾ, ਇਹ ਟੋਟਲੀ ਤੁਹਾਡੇ ਲਈ ਫ੍ਰੀ ਹੋਏਗਾ ਪਹਿਲੇ ਟੌਪ 3 ਸਟੂਡੈਂਟਸ ਵਾਸਤੇ। ਇਹ ਅਸੀਂ ਪਹਿਲਾਂ ਵੀ ਅਨਾਉਂਸ ਕੀਤਾ ਸੀਗਾ, ਰਾਈਟ। ਉਸ ਤੋਂ ਵੀ ਸੈਪਰੇਟ ਅਗਰ ਤੁਸੀਂ ਲਾਈਕ ਜੁੜਦੇ ਹੋ, ਚਾਹੇ ਟੈਸਟ ਬੈਚ ਵਿੱਚ ਜੁੜਦੇ ਹੋ, ਵੈਸੇ ਤਾਂ ਤੁਹਾਨੂੰ ਕਹਿ ਹੀ ਦਿੱਤਾ ਹੈ, ਹਰ ਇੱਕ ਅਪਡੇਟ ਨੂੰ ਸਹੀ ਸਮੇਂ ਤੇ ਪ੍ਰਾਪਤ ਕਰਨ ਲਈ ਤੁਸੀਂ ਇਸ ਸਕੈਨ ਕੋਡ ਨੂੰ ਸਕੈਨ ਕਰਕੇ ਜੁੜ ਸਕਦੇ ਹੋ। ਬਾਕੀ ਸਰ, ਇਹਨਾਂ ਨੂੰ ਟੈਸਟ ਬੈਚ ਲਈ ਜ਼ਰੂਰ ਤੋਂ ਦੱਸੋ ਕਿ ਕਿੱਦਾਂ ਆਪਾਂ ਪ੍ਰਿਪੇਅਰ ਕਰਵਾਉਣ ਵਾਲੇ ਹਾਂ ਸਰ।
ਹਾਂਜੀ ਰਾਜੀ, ਆਪਣੇ ਸਾਰੇ ਜਿਹੜੇ ਬੱਚੇ ਹੁਣ ਤੁਸੀਂ ਦੇਖਦੇ ਹੋ ਜਿਨ੍ਹਾਂ ਨੇ ਸਿਲੇਬਸ ਕਰ ਲਿਆ, ਕੋਈ ਬੱਚਾ ਕਿਸੇ ਸੈਂਟਰ ਤੋਂ ਸਿਲੇਬਸ ਕਰਦਾ, ਕੋਈ ਕਿਸੇ ਤੋਂ ਕਰਦਾ ਨਾ, ਬਟ ਅਸੀਂ ਇੱਕ 25 ਅਗਸਤ ਤੋਂ ਉਹਨਾਂ ਬੱਚਿਆਂ ਵਾਸਤੇ ਇੱਕ ਟੈਸਟ ਬੈਚ ਬਣਾਇਆ ਹੋਇਆ ਹੈਗਾ ਵੀ ਤਾਂ ਜੋ ਜਿਹੜੇ ਆਉਣ ਵਾਲੇ ਪੇਪਰ ਆ ਉਹਨਾਂ ਵਾਸਤੇ ਉਹ ਹੈਲਪਫੁਲ ਹੋਣਗੇ ਟੈਸਟ ਸਾਡੇ। ਤੇ ਜਿਹੜਾ ਉਹਦਾ ਅਸੀਂ ਪ੍ਰੋਪਰ ਕੰਟੈਂਟ ਬਣਾਇਆ, ਉਹਨਾਂ ਪੇਪਰਾਂ ਨੂੰ ਦੇਖ ਕੇ ਬਣਾਇਆ, ਜਿਹੜੇ ਪੰਜਾਬ ਦੇ ਆਪਣੇ ਪੰਜਾਬ ਪੁਲਿਸ ਦਾ, ਜੇਲ੍ਹ ਵਾਰਡਨ ਦਾ ਜਾਂ XXX ਵੀ ਜਿੰਨੇ ਵੀ ਪੇਪਰ ਹੋਣਗੇ ਉਹ ਅਸੀਂ ਬਣਾਇਆ। ਤੁਸੀਂ ਇੱਕ ਵਾਰੀ ਸਾਡੇ ਨਾਲ 25 ਅਗਸਤ ਨੂੰ ਜੁੜੋ ਤੇ ਟੈਸਟ ਬੈਚ ਲਾ ਕੇ ਦੇਖੋ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਪੰਜਾਬ ਦਾ ਨੰਬਰ 1 ਤੁਹਾਨੂੰ ਟੈਸਟ ਦੇਵਾਂਗੇ, ਬਟ ਸਾਡੀ ਇੱਕ ਟਰਾਈ ਹੈ। ਅਸੀਂ ਵੀ ਇੱਕ ਜਿਹੜੇ ਪੰਜਾਬ ਦੇ ਬੱਚੇ ਨੇ, ਖਾਸ ਕਰਕੇ ਆਪਣੇ ਮਾਲਵੀ ਏਰੀਏ ਦੇ, ਉਹਨਾਂ ਨੂੰ ਅਸੀਂ ਵਧੀਆ ਕੰਟੈਂਟ ਦਈਏ ਤੇ ਉਹ ਵਧੀਆ ਜੌਬ ਤੇ ਜਾਣ। ਇੱਕ ਵਾਰ ਤੁਸੀਂ ਸਾਡਾ 25 ਅਗਸਤ ਨੂੰ ਆਓ, ਕੰਟੈਂਟ ਚੈੱਕ ਕਰੋ ਆ ਕੇ, ਜੇ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਆਪਦੇ ਨਾਲ ਦੇ ਹੋਰ ਬੱਚਿਆਂ ਨੂੰ ਵੀ ਲੈ ਕੇ ਆਓ ਤੇ ਜਿਹੜਾ ਟੈਸਟ ਬੈਚ ਉਹਨਾਂ ਨੂੰ ਜੁਆਇਨ ਕਰਵਾਓ।
2 ਦਿਨ ਦੇ ਸਰ ਆਪਾਂ ਇਹਨਾਂ ਨੂੰ ਟੈਸਟ ਬਿਲਕੁਲ ਫ੍ਰੀ ਪ੍ਰੋਵਾਈਡ ਕਰਾਂਗੇ ਹਨਾ?
ਹਾਂਜੀ, free ਹੈ ਜੀ।
ਜਿਹੜੇ ਵੀ ਆਣਾ ਚਾਹਣਗੇ ਤਾਂ 2 ਦਿਨ ਦੇ ਲਈ ਸਟੂਡੈਂਟਸ ਬਿਲਕੁਲ ਟੋਟਲੀ ਤੁਸੀਂ ਇਹਨੂੰ ਡੈਮੋ ਕੰਸੀਡਰ ਕਰ ਸਕਦੇ ਹੋ ਐਂਡ ਅਗਰ ਵਧੀਆ ਲੱਗੇਗਾ ਤਾਂ ਤੁਸੀਂ ਜ਼ਰੂਰ ਟੈਸਟ ਬੈਚ ਨੂੰ ਅੱਗੇ ਜਿਹੜਾ ਹੈਗਾ ਆਪਦਾ ਕੰਟੀਨਿਊ ਕਰ ਸਕਦੇ ਹੋ। ਬਾਕੀ ਕਿਸੇ ਵੀ ਤਰ੍ਹਾਂ ਦੀ ਕੁਐਰੀ ਲਈ ਗਾਇਜ਼, ਆਪਣਾ ਨੰਬਰ ਤੁਹਾਡੇ ਕੋਲ ਹੈ ਹੀ ਹੈ, 9710050500, ਰਾਈਟ। ਇੱਥੇ ਮੈਂ ਮੈਂਸ਼ਨ ਵੀ ਕਰ ਦੇ ਰਿਹਾ, ਨਹੀਂ ਤਾਂ ਵੈਸੇ ਸਕਰੀਨ ਦੇ ਉੱਪਰ ਤੁਹਾਡੇ ਕੋਲ ਫਲੈਸ਼ ਹੋ ਹੀ ਰਿਹਾ ਹੈ, ਜੋ ਤੁਸੀਂ ਦੇਖ ਸਕਦੇ ਹੋ ਰਾਈਟ ਸਾਈਡ ਤੇ ਤੁਹਾਡੇ ਕੋਲ ਸਕਰੀਨ ਤੇ ਫਲੈਸ਼ ਹੈ ਆਲਰੇਡੀ, ਰਾਈਟ। ਤਾਂ ਉਹਦੇ ਉੱਪਰ ਤੁਸੀਂ ਆਪਦੀ ਕੁਐਰੀ ਜਿਹੜੀ ਹੈਗੀ ਹੈ ਉਹ ਸਪੈਸ਼ਲੀ ਜਿਹੜੀ ਹੈਗੀ ਹੈ ਉਹ ਆਪਦੀ ਲੈ ਸਕਦੇ ਹੋ। ਬਾਕੀ ਹੋਰ ਤੁਸੀਂ ਕਿਸੇ ਪ੍ਰਕਾਰ ਦੀ ਸਪੈਸੀਫਿਕ ਐਨੇ ਕੁਐਸਚਨਸ ਲਈ ਤੁਸੀਂ ਵੀਡੀਓ ਦੇ ਕਮੈਂਟ ਬਾਕਸ ਵਿੱਚ ਵੀ ਰੱਖ ਸਕਦੇ ਹੋ। ਜਿੰਨਾ ਜਲਦੀ ਹੋ ਸਕੇਗਾ ਤੁਹਾਨੂੰ ਅਸੀਂ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂਗੇ। ਓਕੇ ਗਾਇਜ਼, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you so much, guys.